ਸਤਿ ਸ਼੍ਰੀ ਅਕਾਲ ਜੀ, Nirpakh Post ਦੇਖ ਰਹੇ ਹੋ ਤੁਸੀਂ, ਮੈਂ ਦਾਰਾ ਘਵੱਦੀ। ਅ, ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹ ਵਿਰਾਸਤੀ ਚੀਜ਼ਾਂ, ਉਹ ਸਾਡਾ ਸੱਭਿਆਚਾਰ ਅ, ਜੋ ਤੁਸੀਂ ਮੇਰੇ ਬਿਲਕੁਲ ਅ, ਸਾਹਮਣੇ ਦੇਖ ਰਹੇ ਹੋ। ਇਹ ਇੱਕ ਪੁਰਾਣੇ ਮਕਾਨ ਦੀ ਜਿਹੜੀ ਲੁੱਕ ਆ ਉਹ ਬਣਾਈ ਗਈ ਆ ਤੇ ਇੱਥੇ ਜਿਹੜੀਆਂ ਅ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਪੁਰਾਤਨ ਸਾਡੀਆਂ ਵਸਤਾਂ ਨੇ, ਸੱਭਿਆਚਾਰ ਨਾਲ ਰਿਲੇਟਡ ਨੇ ਜਿਹੜੀਆਂ ਸਾਡੀਆਂ ਵਸਤਾਂ, ਉਹ ਇੱਥੇ ਰੱਖੀਆਂ ਗਈਆਂ ਹਨ। ਸਪੀਕਰ ਅਕਸਰ ਜਦੋਂ ਪਿੰਡਾਂ ਦੇ ਵਿੱਚ ਵਿਆਹ ਹੁੰਦੇ ਸਨ ਤਾਂ ਮੰਜੇ ਜੋੜ ਕੇ ਸਪੀਕਰ ਲਾਏ ਜਾਂਦੇ ਸਨ। ਉਹ ਸਾਡਾ ਜਿਹੜਾ ਸੱਭਿਆਚਾਰ ਆ ਅ, ਉਹ ਵੀ ਇੱਥੇ ਤੁਹਾਨੂੰ ਇੱਕ ਝਲਕ ਦੇਖਣ ਨੂੰ ਮਿਲੂਗੀ। ਸਾਡੀਆਂ ਘਰਾਂ ਦੀਆਂ ਔਰਤਾਂ ਉਹ ਅਕਸਰ ਸਵੇਰੇ ਉੱਠ ਕੇ ਦੁੱਧ ਰਿੜਕਦੀਆਂ ਸਨ ਤੇ ਇਹ ਇਹਨੂੰ ਮਧਾਣੀ ਕਹਿੰਦੇ ਨੇ। ਇਹ ਵੀ ਸਾਡੀਆਂ ਜਿਹੜੀਆਂ ਬੱਚੀਆਂ ਨੇ ਇਹ ਕੋਸ਼ਿਸ਼ ਕਰ ਰਹੀਆਂ ਹਨ। ਜਿਹੜਾ ਪੁਰਾਣਾ ਸੱਭਿਆਚਾਰ ਸੀ ਸਾਡਾ, ਸਾਡੀਆਂ ਜਿਹੜੀਆਂ ਘਰਾਂ ਦੀਆਂ ਸਾਡੀਆਂ ਬੱਚੀਆਂ ਸਨ, ਕੁੜੀਆਂ ਸਨ, ਜਦੋਂ ਉਹਨਾਂ ਦੇ ਵਿਆਹ ਹੁੰਦੇ ਸਨ ਤਾਂ ਉਹ ਪਹਿਲਾਂ ਇਹ ਜਿਹੜੇ ਚਾਦਰਾਂ ਵਗੈਰਾ ਜਾਂ ਕੱਢਦੀਆਂ ਸਨ। ਇਸ ਤਰ੍ਹਾਂ ਹੀ ਅ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਨਾਲੇ ਹੈ ਜੀ।
ਇਹ ਨਾਲਾ ਬੁਣਦੇ ਹੋ ਤੁਸੀਂ?
ਹਾਂਜੀ।
ਪੁਰਾਣੇ ਬਜ਼ੁਰਗ ਸਨ, ਹੁਣ ਤਾਂ ਇਹ ਜਿਹੜਾ ਸਾਰਾ ਕੁਝ ਅਲੋਪ ਹੁੰਦਾ ਜਾ ਰਿਹਾ, ਪਰ ਫਿਰ ਵੀ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿਹੜੀਆਂ ਵੱਖ-ਵੱਖ ਝਲਕੀਆਂ ਸੱਭਿਆਚਾਰ ਦੀਆਂ ਝਲਕ ਝਲਕੀਆਂ, ਜਿਵੇਂ ਕਿ ਇੱਕ ਇਹ ਬੀਬੀ ਜਿਹੜੀ ਆ ਇਹ ਪੀੜ੍ਹੀ ਬੁਣ ਰਹੀ ਆ। ਅੱਜ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹ ਜਿਹੜਾ ਪੁਰਾਤਨ ਸਾਡਾ ਜਿਹੜਾ ਅ, ਵਿਰਸਾ ਵਾ ਉਹ ਇਸ ਤਰ੍ਹਾਂ ਦਾ ਹੁੰਦਾ ਸੀ। ਇਸ ਤਰ੍ਹਾਂ ਹੀ ਜਿਹੜੀਆਂ ਅਕਸਰ ਘਰਾਂ ਦੇ ਵਿੱਚ ਮੰਜਿਆਂ ਤੇ ਦਰੀਆਂ ਵਿਛਾਈਆਂ ਜਾਂਦੀਆਂ ਸਨ, ਇਹ ਬੁਣੀਆਂ ਜਾਂਦੀਆਂ ਸਨ। ਇਹਨੂੰ ਕੀ ਕਹਿੰਦੇ ਨੇ ਜੀ ਜਿਹੜਾ ਬਣਾਇਆ ਹੋਇਆ?
ਇਹ ਦਰੀ ਹੈ ਜੀ।
ਇਹਨੂੰ ਜਿੱਥੇ ਬਣਾਇਆ ਗਿਆ ਵਾ ਇਹਨੂੰ ਕੀ ਕਹਿੰਦੇ ਨੇ?
ਇਹ ਜੀ ਅੱਡਾ ਗਾ, ਇਹ ਤਾਣਾ ਪਾਇਆ ਹੋਇਆ ਜੀ, ਇਹ ਰਸ ਹੈ ਜੀ।
ਹਾਂਜੀ, ਅੱਛਾ ਜੀ।
ਹਾਂ ਜੀ।
ਇਹ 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 ਦਰੀ ਦੇਖੋ ਜੀ, ਮੈਂ ਕੈਮਰਾ ਨੂੰ ਮੈਂ ਇਹਨੂੰ ਕਹੂੰਗਾ, ਇਹ ਦਰੀ ਜਿਹੜੀ ਮੰਜਿਆਂ ਤੇ ਵਿਛਾਈ ਜਾਂਦੀ ਸੀ ਉਹ ਦਰੀ ਇੱਥੇ ਅ, ਦਿਖਾਈ ਜਾ ਰਹੀ ਹੈ ਵੀ ਕਿਵੇਂ ਬਣਾਈ ਜਾਂਦੀ ਸੀ। ਸਾਡੀਆਂ ਜਿਹੜੀਆਂ ਅ, ਪੁਰਾਣੀਆਂ ਔਰਤਾਂ ਸਨ ਉਹ ਇਸ ਤਰ੍ਹਾਂ ਘਰਾਂ ਦੇ ਵਿੱਚ ਦਰੀਆਂ ਬੁਣਦੀਆਂ ਸਨ ਤੇ ਉਹ ਜਿਹੜੀਆਂ ਦਰੀਆਂ ਨੇ ਤਾਂ ਉਹ ਮਤਲਬ ਕੁੜੀਆਂ ਨੂੰ ਦਾਜ ਦੇ ਵਿੱਚ ਦਿ- ਦਿੱਤੀਆਂ ਜਾਂਦੀਆਂ ਸਨ। ਹੋਰ ਵੀ ਅਸੀਂ ਤੁਹਾਨੂੰ ਇੱਥੇ ਦਿਖਾਉਣ ਦੀ ਚਰਖਾ ਦਿਖਾਵਾਂਗੇ, ਹੋਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਚਾਰਾ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਚਰਖੇ ਨੇ ਜਿਹੜੇ ਘਰਾਂ ਦੇ ਵਿੱਚ ਉਹ ਅਲੋਪ ਹੁੰਦੇ ਜਾ ਰਹੇ ਨੇ, ਪਰ ਇੱਥੇ ਵੀ ਅਸੀਂ ਚਰਖਾ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਇਹ ਜਿਹੜਾ ਚਰਖਾ ਵਾ ਕੱਤਿਆ ਜਾ ਰਿਹਾ, ਇੱਕ ਬੀਬੀ ਚਰਖਾ ਕੱਤ ਰਹੀ ਆ। ਸਾਡੀਆਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਬਜ਼ੁਰਗ ਔਰਤਾਂ ਸੀ ਉਹ ਵੀ ਇਸ ਤਰ੍ਹਾਂ ਚਰਖਾ ਕੱਤਦੀਆਂ ਹੁੰਦੀਆਂ ਸਨ। ਚਰਖਾ ਕੱਤਣ ਤੋਂ ਬਾਅਦ ਜਿਹੜਾ ਇਹ ਇਹ ਇਹ- ਇਹਨੂੰ ਕੀ ਕਹਿੰਦੇ ਨੇ ਜੀ ਜਿਹੜਾ ਤੁਸੀਂ ਬਣਾਉਂਦੇ?
ਇਹ ਤਾਗਾ ਕਹਿੰਦੇ ਆ ਜੀ।
ਹਾਂ,
ਸੂਤ ਬਣਦਾ ਗਾ, ਸੂਤ ਬਣ ਕੇ ਕੱਪੜਾ ਬਣਦਾ ਜੀ ਇਹਦਾ।
ਇਹ ਤੋਂ ਫਿਰ ਦਰੀਆਂ ਕੱਪੜੇ ਤੋਂ ਬਣਦੇ ਸਨ।
ਦਰੀਆਂ ਜੀ, ਖੇਸ, ਮੰਜੇ ਬੁਣੇ ਜਾਂਦੇ ਆ ਜੀ ਇਹ ਤੋਂ।
ਹਾਂਜੀ ਹਾਂਜੀ। ਤੇ ਇਹਨਾਂ ਨੂੰ ਕੀ ਕਹਿੰਦੇ ਨੇ ਜੀ?
ਹਾਂ, ਇਹਨੂੰ ਪੂਣੀਆਂ ਕਹਿੰਦੇ ਆ ਜੀ।
ਅੱਛਾ ਜੀ। ਇਹ ਜਿਹੜੀ ਖੇਤਾਂ ਦੇ ਵਿੱਚ ਰੂੰ ਹੁੰਦੀ ਆ ਉਹ ਤੋਂ ਇਹ ਬਾਅਦ ਤਿਆਰ ਹੁੰਦਾ ਨਹੀਂ?
ਹਾਂਜੀ, ਉਹ ਤੋਂ ਤਿਆਰ ਹੁੰਦਾ ਜੀ।
ਤੇ ਇਸ ਤੋਂ ਬਾਅਦ ਫਿਰ ਖੇਸ ਬਣਦੇ ਨੇ?
ਖੇਸ ਬਣਦੇ ਆ ਜੀ, ਦਰੀਆਂ ਬਣਦੀਆਂ ਨੇਗੀਆਂ ਤੇ ਗਦੈਲੇ ਬਣਦੇ ਆ ਜੀ ਤੇ ਮੰਜਿਆਂ ਦਾ ਸੂਤ ਬਣਦਾ, ਪੀੜ੍ਹੀਆਂ ਦਾ ਸੂਤ ਬਣਦਾ ਜੀ ਇਹ ਤੋਂ।
ਹਾਂਜੀ। ਅੱਛਾ ਜੀ। ਘਰਾਂ ਦੇ ਵਿੱਚ ਆਪਾਂ ਅ, ਜਿਹੜੀਆਂ ਪੁਰਾਣੀਆਂ ਔਰਤਾਂ ਸਾਡੀਆਂ ਬਜ਼ੁਰਗ ਔਰਤਾਂ ਹੁੰਦੀਆਂ ਸਨ ਉਹ ਘਰਾਂ ਦੇ ਵਿੱਚ, ਹੁਣ ਤਾਂ ਚੱਕੀਆਂ ਲੱਗ ਗਈਆਂ ਨੇ, ਪਰ ਘਰਾਂ ਦੇ ਵਿੱਚ ਚੱਕੀ ਹੁੰਦੀ ਸੀ ਇਸ ਤਰ੍ਹਾਂ ਦੀ।
ਇਸ ਤਰ੍ਹਾਂ ਦੀ ਚੱਕੀ ਦੇ ਉੱਪਰ ਕਣਕ ਪਾ ਕੇ ਘਰਾਂ ਦੇ ਵਿੱਚ ਆਟਾ ਬਣਾਇਆ ਜਾਂਦਾ ਸੀ। ਆਟਾ ਬਣਾਉਣ ਤੋਂ ਬਾਅਦ ਮਤਲਬ ਉਹਨੂੰ ਉਹਦੀ ਰੋਟੀ ਬਣਾਈ ਜਾਂਦੀ ਸੀ। ਹੁਣ ਤਾਂ ਅਸੀਂ ਇਹ ਇਹ ਜਿਹੜੇ ਕੰਮ ਨੇ ਸਾਰੇ ਮਸ਼ੀਨਾਂ ਨੇ ਲੈ ਲਏ ਨੇ ਹਨ, ਪਰ ਅਸੀਂ ਪਹਿਲਾਂ ਇਹ ਘਰਾਂ ਦੇ ਵਿੱਚ ਇਸ ਤਰ੍ਹਾਂ ਹੀ ਚੱਲਦੇ ਸੀ। ਇਹਨੂੰ ਕੀ ਕਹਿੰਦੇ ਨੇ ਜੀ?
ਇਹਨੂੰ ਚੱਕੀ ਕਹਿੰਦੇ ਜੀ।
ਇਹ ਜਿਹੜੇ ਤੁਸੀਂ ਵਿੱਚ ਪਾਉਂਦੇ ਹੋ, ਤੇ ਇਹ ਤੋਂ ਬਾਅਦ ਤਿਆਰ ਕੀ ਹੁੰਦਾ ਫਿਰ?
ਇਹ ਕਣਕ ਹੈ ਜੀ, ਗਲਾ। ਇਹ ਤੋਂ ਬਾਅਦ ਦਲੀਆ ਬਣਾ ਲਓ, ਆਟਾ ਬਣਾ ਲਓ, ਕੁਛ ਵੀ ਬਣ ਸਕਦਾ, ਦਾਲਾਂ ਪੀਸੀਆਂ ਜਾਂਦੀਆਂ। ਹਾਂਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਜਿਵੇਂ ਕਿ ਤੁਸੀਂ ਦੇਖਿਆ, ਇਹ ਘਰਾਂ ਦੇ ਵਿੱਚ ਅਕਸਰ ਸਾਡੀਆਂ ਜਿਹੜੀਆਂ ਪੁਰਾਣੀਆਂ ਔਰਤਾਂ ਸਨ, ਘਰਾਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਇਸ ਤਰ੍ਹਾਂ ਚੱਕੀ ਹੁੰਦੀ ਸੀ, ਉਹ ਘਰਾਂ ਦੇ ਵਿੱਚ ਹੀ ਆਟਾ ਜਿਹੜੀਆਂ ਉਹ ਬਣਾਉਂਦੀਆਂ ਸਨ। ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਇਹ ਉਹ ਸੇਮੀਆਂ ਬਣਾ ਰਹੀਆਂ ਮਾਤਾ। ਇਹ ਵੀ ਜਿਹੜੀਆਂ ਸਾਡੀਆਂ ਬੀਬੀਆਂ ਨੇ ਉਹ ਘਰਾਂ ਦੇ ਵਿੱਚ ਬਣਾਉਂਦੀਆਂ ਹੁੰਦੀਆਂ ਸਨ, ਪਰ ਅੱਜ ਅੱਜ ਉਹ ਵੀ ਇਹ ਜਿਹੜੀ ਜਗ੍ਹਾ ਮਸ਼ੀਨਾਂ ਨੇ ਲੈ ਲਈ ਆ। ਤੁਸੀਂ ਦੇਖ ਸਕਦੇ ਹੋ ਇਹ ਬਣ ਰਹੀਆਂ ਨੇ ਸੇਮੀਆਂ ਤੇ ਇਸ ਤਰ੍ਹਾਂ ਆਟਾ ਤਿਆਰ ਕੀਤਾ ਜਾਂਦਾ। ਆਟਾ ਤਿਆਰ ਕਰਨ ਤੋਂ ਬਾਅਦ ਇੱਕ ਜਿਹੜਾ ਘੜਾ ਵਾ ਉਹਨੂੰ ਪੁੱਠਾ ਕੀਤਾ ਜਾਂਦਾ। ਪੁੱਠਾ ਕਰਨ ਤੋਂ ਬਾਅਦ ਉਹਦੇ ਉੱਪਰ ਫਿਰ ਇਹ ਸੇਮੀਆਂ ਨੇ ਜਿਹੜੀਆਂ ਵੇਲੀਆਂ ਜਾਂਦੀਆਂ ਨੇ। ਤਰ੍ਹਾਂ ਸਾਈਡਾਂ ਤੋਂ ਫਿਰ ਇਹਨਾਂ ਨੂੰ ਜਿਹੜਾ ਬਰੀਕ ਕਰ ਲਿਆ ਜਾਂਦਾ ਤੇ ਉਹਦੀਆਂ ਜਿਹੜੀਆਂ ਫਿਰ ਸੇਮੀਆਂ ਬਣਾਈਆਂ ਜਾਂਦੀਆਂ ਨੇ, ਉਹਨੂੰ ਧੁੱਪ 'ਚ ਸੁਕਾ ਕੇ ਫਿਰ ਘਰਾਂ ਦੇ ਵਿੱਚ ਅਕਸਰ ਬਣਾਈਆਂ ਜਾਂਦੀਆਂ ਨੇ। ਇਸ ਤਰ੍ਹਾਂ ਹੀ ਤੁਹਾਨੂੰ ਇੱਕ ਪੁਰਾਣੀ ਦੇਖਾ ਜਿਹੜੀ ਉਹ ਦਿਖਾਉਂਦੇ ਆ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਪਿੰਡਾਂ ਦੇ ਵਿੱਚ ਅਕਸਰ ਇਸ ਤਰ੍ਹਾਂ ਦੇ ਜਿਹੜੇ ਖੂਹ ਹੁੰਦੇ ਸਨ। ਸਾਡੀ ਨਵੀਂ ਪੀੜ੍ਹੀ ਨੂੰ, ਜਿਹੜੇ ਨਵੇਂ ਬੱਚੇ ਨੇ, ਨੌਜਵਾਨ ਜਾਂ ਜਿਹੜੇ ਵਿਰਸੇ ਨੂੰ ਭੁੱਲਦੇ ਜਾਂਦੇ ਹਨ, ਇੱਥੇ ਉਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਦਿਖਾਈ ਰਹੀ ਹੈ। ਇਸ ਤਰ੍ਹਾਂ ਹੀ ਇਹ ਜਿਹੜੇ ਮੰਜੇ ਨੇ, ਇਹ ਪਿੰਡਾਂ ਦੇ ਵਿੱਚ ਇੱਕ ਸੱਥਾਂ ਲੱਗਦੀਆਂ ਹੁੰਦੀਆਂ ਸਨ। ਉਹ ਸੱਥਾਂ ਦੇ ਵਿੱਚ ਇਸ ਤਰ੍ਹਾਂ ਜਿਹੜੇ ਮੰਜੇ ਨੇ ਉਹ ਡਾਹੇ ਜਾਂਦੇ ਸਨ ਤੇ ਮੰਜਿਆਂ ਦੇ ਉੱਪਰ ਜਿਹੜੀਆਂ ਕਢਾਈਆਂ ਵਾਲੀਆਂ ਜਾਂ ਜਿਹੜੀਆਂ ਜਾਲੀਦਾਰ ਜਿਹੜੀਆਂ ਇਹ ਇਸ ਤਰ੍ਹਾਂ ਦੇ ਦਰੀਆਂ ਹੁੰਦੀਆਂ ਸਨ ਉਹ ਵਿਛਾਈਆਂ ਜਾਂਦੀਆਂ ਸਨ। ਜਾਂ ਆਪਣੇ ਕੋਈ ਰਿਸ਼ਤੇਦਾਰ ਆਉਂਦੇ ਸਨ ਜਾਂ ਪਿੰਡ ਦੀ ਜਿਹੜੀ ਸਾਂਝ, ਉਹ ਸਾਂਝ ਇੱਥੋਂ ਹੀ ਪੈਦਾ ਹੁੰਦੀ ਸੀ ਜਦੋਂ ਅਸੀਂ ਪਿੰਡ ਸੱਥਾਂ ਦੇ ਵਿੱਚ ਇਸ ਤਰ੍ਹਾਂ ਮੰਜੇ ਡਾਹ ਕੇ ਪਰਿਵਾਰ ਨੇ ਜਿਹੜੇ ਸਾਂਝੇ ਪਰਿਵਾਰ ਉਹ ਬੈਠਦੇ ਸਨ ਤੇ ਗੱਲਾਂ ਬਾਤਾਂ ਕਰਦੇ ਸਨ। ਹੋਰ ਵੀ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੱਥੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸੱਜ, ਇਹ ਵੀ ਜਿਹੜੀਆਂ ਬਜ਼ੁਰਗ ਔਰਤਾਂ ਸਨ ਉਹ ਵੀ ਵਰਤਦੀਆਂ ਸਨ, ਕਣਕ ਸੱਟਣ ਦੇ ਕੰਮ ਆਉਂਦਾ ਸੀ ਤੇ ਅੱਜ ਕੱਲ੍ਹ ਇਹ ਤੋਂ ਕੰਮ ਲਿਆ ਜਾਂਦਾ, ਵਿਆਹਾਂ ਦੇ ਵਿੱਚ ਸੱਜ ਕੁੱਟਣ ਦਾ ਕੰਮ ਲਿਆ ਜਾਂਦਾ। ਪੱਖੀਆਂ ਨੇ ਤੇ ਇੱਕ ਇਹ ਪੁਰਾਣਾ ਜਿਹੜਾ ਟੈਲੀਫੋਨ ਆ, ਇਸ ਤਰ੍ਹਾਂ ਦੇ ਜਿਹੜੇ ਪਹਿਲਾਂ ਟੈਲੀਫੋਨ ਹੁੰਦੇ ਸਨ ਜਿਹੜੇ ਕਿ ਹੁਣ ਉਹ ਲੋਪ ਹੋ ਗਏ, ਖਤਮ ਹੀ ਹੋ ਗਏ। ਜਿਹੜੇ ਸਾਡੇ ਮੋਬਾਇਲ ਆ ਗਏ, ਮੋਬਾਇਲਾਂ ਨੇ ਜਿਹੜੇ ਟੈਲੀਫੋਨ ਬਿਲਕੁਲ ਖਤਮ ਕਰਤੇ। ਇਹ ਵੀ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦਿਖਾ ਭਾਂਡੇ ਜਿਹੜੇ ਪੁਰਾਣੇ ਬਜ਼ੁਰਗ ਸਾਡੇ ਵਰਤਦੇ ਹੁੰਦੇ ਸਨ। ਦੇ ਵਿੱਚ ਅਕਸਰ ਇਹ ਘਰਾਂ ਦੇ ਵਿੱਚ ਭਾਂਡੇ ਹੁੰਦੇ ਸਨ, ਪਰ ਅੱਜ ਇਹ ਜਿਹੜੇ ਭਾਂਡੇ ਨੇ ਲੋਪ ਹੁੰਦੇ ਜਾ ਰਹੇ ਹਨ ਅੱਜ। ਪਰ ਫਿਰ ਵੀ ਅਸੀਂ ਜਦੋਂ ਘਰਾਂ ਦੇ ਵਿੱਚ ਜਾਗੋ ਕੱਢੀ ਜਾਂਦੀ ਆ, ਇਹਨੂੰ ਗਾਗਰ ਕਹਿੰਦੇ ਨੇ, ਇਹ ਅਸੀਂ ਇੱਕ ਆਰਟੀਫਿਸ਼ਲ ਬਣ ਗਈ ਆ ਜਿਹੜੇ ਕਿ ਕਿਰਾਏ 'ਤੇ ਲੈਂਦੇ ਆ। ਬਾਲਟੀਆਂ ਤੁਸੀਂ ਦੇਖ ਸਕਦੇ ਹੋ, ਸਾਰਾ ਜਿਹੜਾ ਪਿੱਤਲ ਦਾ ਸਮਾਨ ਆ ਜਿਹੜੇ ਬਜ਼ੁਰਗ ਵਰਤਦੇ ਹੁੰਦੇ ਸਨ। ਇਹ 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 ਅਕਸਰ ਤੁਸੀਂ ਦੇਖਿਆ ਹੋਣਾ, ਇਹ ਕਾਂਚੀ ਦਾ ਛੰਨਾ ਜਿਹਨੂੰ ਬਜ਼ੁਰਗ ਕਹਿੰਦੇ ਹੁੰਦੇ ਸਨ ਵੀ ਘਿਓ ਦਾ ਭਰ ਕੇ ਪੀ ਜਾਂਦੇ ਸਨ ਬਜ਼ੁਰਗ। ਇਹ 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 ਵੀ ਸੀ, ਇਹ ਇਹਦੇ ਵਿੱਚ ਖਾਧੀ ਹੋਈ ਚੀਜ਼ ਵੀ ਇੱਕ ਮਤਲਬ ਕਿਸੇ ਟੌਨਿਕ ਤੋਂ ਘੱਟ ਨਹੀਂ ਹੁੰਦੀ ਸੀ। ਇਹ ਅਕਸਰ ਤਾਂ ਖਤਮ ਹੋ ਗਏ, ਪਰ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਸੀ ਕਿਤੇ ਨਾ ਕਿਤੇ ਹੁਣ ਵੀ ਉਹ ਬੀਬੀਆਂ ਦੇ ਜਿਹੜੇ ਪੁਰਾਣੇ ਸੰਦੂਕ ਨੇ ਉਹਨਾਂ ਦੇ ਵਿੱਚ ਇਹ ਮਿਲ ਸਕਦੇ ਨੇ ਜੇ ਕਿਤੇ ਸੰਭਾਲੇ ਹੋਣ। ਅਜੇ ਵੀ ਜਿਹੜੀਆਂ ਨੇ ਪੁਰਾਣੀਆਂ ਚੀਜ਼ਾਂ, ਜਿਵੇਂ ਇਸ ਤਰ੍ਹਾਂ ਦੇ ਵੱਡੇ ਵੱਡੇ ਜਿਹੜੇ ਜਿੰਦੇ ਹੁੰਦੇ ਸਨ, ਘਰਾਂ ਨੂੰ ਲੱਗਦੇ ਸਨ, ਵੱਡੇ ਗੇਟ ਹੁੰਦੇ ਸਨ, ਪਰ ਹੁਣ ਤਾਂ ਜਿਹੜੇ ਇਲੈਕਟ੍ਰੋਨਿਕਸ ਜਿਹੜੇ ਜਿੰਦੇ ਆ ਗਏ ਨੇ। ਇਹ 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 ਵੀ ਜਦੋਂ ਬਜ਼ੁਰਗ ਮਾਤਾ ਕੋਈ ਵੀ ਬਜ਼ੁਰਗ ਔਰਤਾਂ ਦਰੀ ਬੁਣਦੀਆਂ ਸਨ, ਤੇ ਇਹ ਵੀ ਵਰਤੋਂ ਚ ਆਉਂਦਾ ਸੀ। ਇਹ ਸਾਰਾ ਜਿਹੜਾ ਸਮਾਨ ਆ, ਇਹ ਉਹ ਸਮਾਨ ਆ ਜਿਹੜੀਆਂ ਸਾਡੀਆਂ ਪੁਰਾਤਨ ਜਿਹੜੀਆਂ ਬਜ਼ੁਰਗ ਔਰਤਾਂ ਸੀ ਉਹ ਵਰਤਦੀਆਂ ਸਨ। ਹੁਣ ਤਾਂ ਹੁਣ ਤਾਂ ਜਿਹੜੇ ਜਿਹੜੇ ਕੰਡੇ ਵੀ ਨੇ ਉਹ ਵੀ ਇਲੈਕਟ੍ਰੋਨਿਕਸ ਆ ਗਏ ਨੇ, ਪਰ ਘਰਾਂ ਦੇ ਵਿੱਚ ਇਸ ਤਰ੍ਹਾਂ ਦੀ ਤੱਕੜੀਆਂ ਹੁੰਦੀਆਂ ਸਨ। ਜਿਹੜੇ ਵੱਟੇ ਹੁੰਦੇ ਸਨ ਉਹ ਇੱਕ ਲੋਹੇ ਦੇ ਨਹੀਂ ਹੁੰਦੇ ਸਨ, ਉਹ ਆਮ ਹੀ ਜਿਵੇਂ ਇੱਟ ਤੋਂ ਵੱਟਾ ਬਣਾ ਲਿਆ, ਇਸ ਤਰ੍ਹਾਂ ਦੇ ਵੱਟੇ ਹੁੰਦੇ ਸਨ ਜੀ। ਹੁਣੀ ਵੀ ਸਾਨੂੰ ਇੱਥੇ ਜਿਹੜਾ ਇਹ ਪੁਰਾਤਨ ਵਿਰਸਾ ਦਿਖਾਇਆ ਜਾ ਰਿਹਾ, ਉੱਥੇ ਮੰਜੇ ਤੇ ਬੈਠੇ ਨਜ਼ਰ ਆਏ ਹਨ, ਤਾਂ ਅਸੀਂ ਕੋਸ਼ਿਸ਼ ਕਰ ਕਰ ਰਹੇ ਹਾਂ ਵੀ ਇਹਨਾਂ ਨਾਲ ਗੱਲ ਕਰੀਏ। ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਗੁਰਵੰਤ ਸਿੰਘ ਹੈ ਜੀ।
ਦੇਖੋ, ਆ- ਇਹ ਜਿਹੜੀ ਨੁਮਾਇਸ਼ ਲੱਗੀ ਹੋਈ ਆ ਪੁਰਾਤਨ ਵਿਰਸੇ ਦੀ, ਸੱਭਿਆਚਾਰ ਵਿਰਸੇ ਦੀ, ਤਾਂ ਅਸੀਂ ਦੇਖਿਆ ਇਹ ਕਾਫੀ ਸੰਭਾਲਿਆ ਹੋਇਆ ਵਿਰਸਾ ਲੋਕ ਸਾਡੇ ਜਿਹੜੇ ਅੱਜ ਦੀ ਪਨੀਰੀ ਆ ਉਹਨਾਂ ਨੂੰ ਦਿਖਾਉਣ ਵਾਸਤੇ।
ਹਾਂਜੀ ਹਾਂਜੀ
ਤੁਸੀਂ ਵੀ ਇੱਥੇ ਮੰਜੇ ਤੇ ਬੈਠੇ ਹੋ, ਇਸ ਤਰ੍ਹਾਂ ਵੀ ਪਿੰਡਾਂ ਦੇ ਵਿੱਚ ਲੋਕ ਬਹਿੰਦੇ ਹੁੰਦੇ ਸਨ, ਹਨਾ?
ਹਾਂਜੀ ਹਾਂਜੀ।
ਮੈਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ?
ਅਸੀਂ ਇਹ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਜੀ ਵੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਬਹੁਤ ਦੂਰ ਹੋ ਰਹੀ ਹੈ ਸੱਭਿਆਚਾਰ ਤੋਂ, ਖਾਸ ਤੌਰ 'ਤੇ ਪੁਰਾਤਨ ਸੱਭਿਆਚਾਰ ਤੋਂ। ਸਾਡਾ ਸੱਭਿਆਚਾਰ ਬਹੁਤ ਅਮੀਰ ਵਿਰਸਾ ਸੀਗਾ ਜਿਹੜਾ ਹੁਣ ਅਲੋਪ ਹੁੰਦਾ ਜਾ ਰਿਹਾ ਸੀ। ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ ਵੀ ਜਿਹੜੇ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਦੱਸਿਆ ਜਾਵੇ ਵੀ ਪਹਿਲਾਂ ਵੀ ਕਿਹੋ ਜਿਹੇ ਬਰਤਨ ਹੁੰਦੇ ਸੀ, ਕਿਹੋ ਜਿਹੇ ਸਾਡੇ ਕੋਲ ਹਥਿਆਰ ਹੁੰਦੇ ਸੀ ਜਾਂ ਕਿਹੋ ਜਿਹਾ ਅਸੀਂ ਜੀਵਨ ਜੀਂਦੇ ਸੀਗੇ ਜੀ।
ਹੂੰ ਹੂੰ ਹੁਣ ਹੁਣ ਜੀਵਨ ਸੌਖਾ ਜਾਂ ਪਹਿਲਾਂ ਸੌਖਾ ਸੀ?
ਨਹੀਂ, ਜੀਵਨ ਪਹਿਲਾਂ ਸੌਖਾ ਸੀ,
ਸੌਖਾ ਸੀ ਨਾ। ਦੇਖੋ, ਜਿ- ਜਿਵੇਂ ਤੁਸੀਂ ਮੰਜੇ ਤੇ
ਭਾਵੇਂ ਹੁਣ ਸਹੂਲਤਾਂ ਵੱਧ ਹੈਗੀਆਂ ਪਰ ਜੀਵਨ ਪਹਿਲਾਂ ਸੌਖਾ ਸੀ।
ਜਿਵੇਂ ਤੁਸੀਂ ਹੁਣ ਮੰਜੇ ਤੇ ਬੈਠੇ, ਪਿੰਡਾਂ ਦੇ ਵਿੱਚ ਸੱਥਾਂ ਹੁੰਦੀਆਂ ਸਨ ਇਸ ਤਰ੍ਹਾਂ, ਇਕੱਲੇ ਇੱਕ ਪਰਿਵਾਰ ਨਹੀਂ ਬਹਿੰਦਾ ਸੀ, ਚਾਰ ਘਰ ਹੋਰ ਵੀ ਆ ਕੇ ਬਹਿੰਦੇ ਸੀ, ਕਿੰਨਾ ਪਿਆਰ ਹੁੰਦਾ ਸੀ।
ਹਾਂਜੀ ਹਾਂਜੀ। ਸੱਤਾਂ ਚਾਰ ਚਾਰ ਕਿੰਨਾ ਬਹੁਤ ਪਿਆਰ ਸਤਿਕਾਰ ਹੁੰਦਾ ਸੀ। ਚਾਰ ਘਰ ਚਾ ਕੀ ਮੈਂ ਕਹਿੰਦਾ ਸਾਰਾ ਪਿੰਡ ਹੀ ਜੁੜ ਕੇ ਸੱਥ ਦੇ ਵਿੱਚ ਬਹਿੰਦਾ ਸੀ ਸ਼ਾਮ ਵੇਲੇ।
ਤੁਹਾਨੂੰ ਲੱਗਦਾ ਵੀ ਉਹ ਸਮਾਂ ਆਜੂ?
ਨਹੀਂ, ਮੁਸ਼ਕਿਲ ਹੈ ਜੀ, ਕਿਉਂਕਿ ਜਿਹੜੀ ਹੁਣ
ਮੁਸ਼ਕਲ ਆ ਨਾ। ਕੀ ਕਰਨਾ ਚਾਹੀਦਾ ਫਿਰ ਸਾਨੂੰ? ਜਿਹੜਾ ਹੈਗਾ ਥੋੜ੍ਹਾ ਬਹੁਤ ਉਹ ਤਾਂ ਸੰਭਾਲਣਾ ਚਾਹੀਦਾ।
ਹਾਂ ਉਹਨੂੰ ਕੋਸ਼ਿਸ਼ ਕਰੀ ਜਾਂਦੇ ਜੀ, ਇੰਨਾ ਕੁ ਤਾਂ ਚਾਹੀਦਾ ਹੈਗਾ।
ਕੋਸ਼ਿਸ਼ ਕਰੀਏ ਵੀ ਜਿਹੜਾ ਸਾਡਾ ਵਿਰਸਾ ਅਜੇ ਹੈਗਾ ਵਾ ਉਹਨੂੰ ਅਸੀਂ ਬੁੱਕਲ 'ਚ ਸਮੇਟ ਲਈਏ, ਕਿਉਂਕਿ ਉਹ ਜਿਹੜੇ ਪਲ ਨੇ ਉਹ ਮੁੜ ਕੇ ਨਹੀਂ ਆਉਣੇ।
ਹਾਂਜੀ, ਸਮੇਟ ਲਈਏ, ਮੁੜ ਕੇ ਵਾਸਤੇ ਨਹੀਂ ਆਉਂਦੇ ਜੀ। ਬਿਲਕੁਲ ਸਹੀ ਗੱਲ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਬੱਚਿਆਂ ਨੂੰ?
ਬਸ ਇਹੀ ਨਸ਼ੇ ਪੱਤੇ ਤੋਂ ਬਚਣ ਜੀ ਅਤੇ ਆਪਣੇ ਮਾਂ ਬਾਪ ਦੇ ਆਗਿਆ ਕਰਕੇ ਬਣ ਕੇ ਰਹਿਣ।
ਹੂੰ ਮਸ਼ੀਨੀ ਯੁੱਗ ਆ ਗਿਆ ਤਾਂ ਮੰਨਦੇ ਹੋ ਤੁਸੀਂ?
ਮਸ਼ੀਨੀ ਹੋ ਗਿਆ, ਸਾਰਾ ਕੁਛ ਮਸ਼ੀਨੀ ਹੋ ਗਿਆ ਜੀ।
ਕਿਉਂਕਿ ਅਸੀਂ ਦੇਖਿਆ ਇੱਥੇ ਜਿਹੜੀਆਂ ਚੀਜ਼ਾਂ ਪਈਆਂ ਨੇ ਉਹ ਅੱਜ ਮਸ਼ੀਨ ਦੇ ਵਿੱਚ ਬਦਲ ਗਈਆਂ ਨੇ।
ਬਿਲਕੁਲ ਬਿਲਕੁਲ, ਹਰੇਕ ਚੀਜ਼ ਮਸ਼ੀਨ 'ਚ ਬਦਲ ਚੁੱਕੀ ਹੈ।
ਚਰਖਾ ਕੋਈ ਚਲਾਉਂਦੇ ਹੀ ਨਹੀਂ ਗੇ, ਦਰੀ ਕੋਈ ਬੁਣਦੇ ਨਹੀਂ, ਤੇ ਸਾਰਾ ਕੁਛ ਮਸ਼ੀਨਾਂ ਨੇ ਲੈ ਲਿਆ।
ਨਾ ਜੀ ਨਾ, ਖਤਮ। ਹਾਂਜੀ ਹਾਂਜੀ। ਇਹ ਸਾਡੀਆਂ ਬੀਬੀਆਂ ਵੀ ਇੱਥੇ ਕੀ ਵਿਚਾਰੀਆਂ ਕਰਦੀਆਂ ਘਰੇ ਜਾ ਕੇ ਫਿਰ ਮਸ਼ੀਨੀ ਜੋ ਇੱਥੇ।
ਘਰੇ ਜਾ ਕੇ ਫੇਰ ਉਹੀ ਹੈ ਨਾ। ਠੀਕ ਹੈ ਜੀ, ਮਿਹਰਬਾਨੀ, thank you.